ਚੱਲ।
ਇੱਧਰ ਝਾਕ ਆ, ਸੀਰਤ ਦੇ ਮੰਮਾ ਦੀ ਮੈਚਿੰਗ ਮੈਚਿੰਗ ਹੋਈ ਪਈ ਆ ਸਵੇਰੇ ਸਵੇਰੇ।
ਕੀ ਕਰਦਾ ਵਾ?
Red yellow red. Hello ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ।
ਇੱਧਰ ਇੱਧਰ ਝਾਕ ਕਰੀ ਜਾ, ਇੱਧਰ ਝਾਕ,
ਅਸੀਂ ਵੀ ਠੀਕ ਠੀਕ ਅਸੀਂ ਵੀ ਠੀਕ ਠੀਕ ਆ, ਅਸੀਂ ਵੀ ਠੀਕ ਠੀਕ ਹੀ ਆ ਕਿਉਂਕਿ ਤੇ ਮੱਝਾਂ ਦੇਖ ਲਈ।
ਇੱਧਰ ਝਾਕ ਪੁੱਤ। ਦੇਖਦੇ ਆ ਮੱਝਾਂ ਦੇ ਉਹ ਵੀਡੀਓ ਬਣਾ ਲਈਏ ਥੋੜੀ। ਚੱਲਦੇ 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 ਵੀਡੀਓ ਬਣਾ ਲਈਏ ਪੁੱਤ ਮੱਝਾਂ।
ਚਲੋ ਜੀ, ਸਵੇਰ ਸਵੇਰ ਦਾ ਟਾਈਮ ਆ ਤੇ ਸ਼ੁਰੂ ਕਰਦੇ ਆ ਆਪਾਂ ਅੱਜ ਦਾ ਵਲੌਗ।
ਆ ਮੂੰਹ ਸਾਫ਼ ਕਰ ਲਾ, ਮੂੰਹ ਸਾਫ਼ ਕਰ
ਤੇ ਅਸੀਂ ਠੀਕ ਠਾਕ ਹੀ ਮੈਂ ਇਸ ਕਰਕੇ ਕਿਹਾ ਕਿਉਂਕਿ ਸੀਰਤ ਸਾਰੀ ਰਾਤ ਸੁੱਤਾ ਨਹੀਂ ਚੱਜ ਨਾਲ, ਖੇਡੀ ਆ ਇਹ, ਰੋਇਆ ਨਹੀਂ ਹੈਗਾ, ਖੇਡਦਾ ਸੀਗਾ ਤੇ ਤੜਕੇ ਜਾ ਕੇ ਸੁੱਤਾ ਤੇ ਹੁਣ ਸਾਡੀ ਵੀ ਨਹੀਂ ਨੀਂਦ ਪੂਰੀ ਹੋਈ। ਧੱਕੇ ਜੇ ਨਾਲ ਉੱਠ ਖੜੇ ਆ ਤੇ ਚਾਹ ਪੀਣ ਲੱਗੇ ਆ ਆਪਾਂ।
ਇੱਕ ਪਾਰੀ ਕਰ
ਇਹ ਸੈਕਿੰਡ ਟਾਈਮ ਦੀ, ਫਸਟ ਟਾਈਮ ਦੀ ਪੀ ਚੁੱਕੇ ਆ, ਸੈਕਿੰਡ ਟਾਈਮ ਦੀ।
ਮੈਂ ਪਾਰੀ ਕਰ ਲਈ ਇੱਕ ਥੋੜੀ ਜਿਹੀ।
ਮੈਂ ਹਜੇ ਨਹਾਉਣਾ ਗਾ, ਮੈਂ ਬਾਅਦ ਚੋਂ ਨਹਾਉਂਗੀ। ਮੈਂ ਥੋੜੀ ਜਿਹੀ ਅੰਦਰੋਂ ਸਫਾਈ ਕਰ ਰਹੀ ਸੀਗੀ, ਮਤਲਬ ਹਜੇ ਡੀਪਲੀ ਨਹੀਂ ਕਰਨੀ ਹੈਗੀ, ਡੀਪਲੀ ਨਹੀਂ ਕਰਨੀ ਹੈਗੀ, ਹਜੇ ਨੇਰੀਆਂ ਚੱਲਣਗੀਆਂ। ਵੀਹ ਬਾਈ ਵੀਹ ਕੁ ਦਿਨਾਂ ਬਾਅਦ ਆਪਾਂ ਡੀਪਲੀ ਸਫਾਈ ਕਰਾਂਗੇ, ਹਜੇ ਡੀਪਲੀ ਨਹੀਂ ਕਰਦੇ ਹੈਗੇ ਕਿਉਂਕਿ ਹਜੇ ਵੀਹ ਕੁ ਦਿਨ ਤਾਂ ਹੈਗੇ ਆ। ਜਦੋਂ ਰੌਣੀਆਂ ਰੂਣੀਆਂ ਹੋਣ ਲੱਗ ਗਈਆਂ ਨਾ, ਖੇਤਾਂ ਨੂੰ ਪਾਣੀ ਲੱਗਣ ਲੱਗ ਗਏ, ਫੇਰ ਦੱਬਣਾ ਰੇਤਾ, ਨਹੀਂ ਤਾਂ ਸਵਾਹ ਹੀ ਆਉਣੀ ਆਉਣੀ ਆ ਹਜੇ। ਮੇਨ ਮੇਨ ਕੰਮ ਆਪਾਂ ਨਿਬੇੜਤੇ, ਜਿਵੇਂ ਝਾੜੂ ਝੂੜੂ ਹੋ ਗਿਆ ਵਾ ਹਨਾ, ਅੰਦਰ ਪੋਚਾ ਰਹਿੰਦਾ ਗਾ ਤੇ ਚੱਕ ਧਰ ਕਰਨ ਵਾਲੀ ਵੀ ਰਹਿੰਦੀ ਆ, ਤੇ ਬਾਹਰ ਝਾੜੂ ਝੂੜੂ ਹੋ ਗਿਆ ਵਾ, ਕੱਪੜੇ ਲੱਗੇ ਹੋਏ ਆ ਮਸ਼ੀਨ ਦੇ ਵਿੱਚ।
ਹਾਂ ਜੀ, ਪਾਦਾ ਹੈ ਹਾਂ।
ਸੀਰਤ ਪਾਪਾ ਨੇ ਆਪਣੀ ਗੱਡੀ ਵੀ ਸਾਫ਼ ਕਰ ਲਈ ਆ, ਇਹਨਾਂ ਨੇ ਗੱਡੀ ਵੀ ਸਾਫ਼ ਕਰ ਲਈ ਆ।
ਰਾਤ ਰਸੀਦ ਮੇਰੀ ਊਂ ਵੀ ਰਾਤ ਨਾ ਗੱਜਣਾ ਨੀਂਦ ਹੀ ਨਹੀਂ ਆਈ ਬਾਹਲੇ ਔਖੀ।
ਮੈਂ ਤਾਂ ਅਪਸੈਟ ਜੀ ਹੋਈ ਪਈ ਆ, ਮੇਰੀ ਅੱਖਾਂ ਹੀ ਦੁਖੀ ਜਾਂਦੀਆਂ ਹੋਣੀਆਂ ਨੇ, ਮੇਰਾ ਦਿਮਾਗ ਨਾ ਅਪਸੈਟ ਜਿਹਾ ਹੋਇਆ ਪਿਆ, ਮਤਲਬ ਹੈਵੀ ਹੋਇਆ ਪਿਆ, ਪਰ ਨੀਂਦ ਨਹੀਂ ਆਈ।
ਇੱਕ ਜਦੋਂ ਤੂੰ ਕਹਿੰਦੀ ਤੋੜ ਲੱਗੀ ਉਦੋਂ ਮੈਨੂੰ ਸਵਾ ਬਾਰਾਂ ਦਾ ਟਾਈਮ ਸੀ ਉਦੋਂ।
ਹਾਂ, ਮੈਨੂੰ ਤੋੜ ਬਹੁਤ ਲੱਗ ਗਈ, ਮੇਰੀਆਂ ਲੱਤਾਂ ਦੁਖਣ ਲੱਗ ਗਈਆਂ ਰਾਤ, ਪਤਾ ਨਹੀਂ ਕਿਉਂ ਲੱਗ ਗਈਆਂ।
ਉਹ
ਫਿਰ ਮਤਲਬ ਉਹ ਕਰਕੇ ਨਾ ਮਾਲਿਸ਼ ਮੁਲਿਸ਼ ਫੇਰ ਜਾ ਕੇ ਕਿਤੇ ਟਿਕਾ ਆਇਆ, ਬਹੁਤ ਮੈਨੂੰ ਤੋੜ ਲੱਗੀ ਪਈ ਸੀਗੀ।
ਆ ਗਏ ਪੁੱਤ ਚਾਹ ਪੀ ਲਈ।
ਆ ਗਿਆ, ਆਈ ਕਰਦਾ ਭਜੰਗੀ ਜਿਹਾ, ਇਹ ਤੜਕੇ ਹੀ ਇੱਕ ਬੋਨੀ ਜੀ ਕਰ ਲੈਂਦਾ ਭਜੰਗੀ ਜਿਹਾ। ਤੇ ਚਲੋ ਜੀ, ਫੇਰ ਆਪਾਂ ਕਰਦੇ ਆਂ ਤੁਹਾਡੇ ਨਾਲ ਅੱਗੇ ਵੀਡੀਓ ਕੰਟੀਨਿਊ। ਆ ਜਾਓ। ਸੀਰਤ ਨਾ ਬਾਹਰ ਪਾਣੀ ਨਾਲ ਲੱਗੀ ਹੋਈ ਆ ਖੇਡਣ ਤੇ ਸੀਰਤ ਦੇ ਪਾਪਾ ਗਏ ਤੇ ਮੈਂ ਬਸ ਹੁਣ ਆਟਾ ਗੁੰਨਣ ਰਹੀ ਸੀਗੀ ਤੇ ਮੇਰੀ ਤੇ ਸੀਰਤ ਦੇ ਹੀ ਆ ਫੁਲਕੇ ਤੇ ਪੰਜ ਸੱਤ ਰੋਟੀਆਂ ਬਹੁਤ ਆ, ਉਹਦੇ ਵਿੱਚੋਂ ਇੱਕ ਅੱਧੀ ਚਿੜੀਆਂ ਨੂੰ ਪਾ ਦਈਦੀ ਆ ਤੇ ਕਈ ਵਾਰੀ ਡੌਗੀ ਹੋਵੇ ਤਾਂ ਉਹਨੂੰ ਪਾ ਦਈਦੀ ਆ, ਨਹੀਂ ਤੇ ਚਿੜੀਆਂ ਨੂੰ ਤਾਂ ਮੈਂ ਮੋਸਟਲੀ ਪਾਉਣੀ ਪਾਉਣੀ ਆ। ਹਾਂਜੀ, ਆ ਗਈ, ਆ ਗਈ, ਆ ਗਈ। ਹੁਣ ਛੇਤੀ ਕਹਿੰਦੀ ਗੇਟ ਖੋਲੋ। ਤੇ ਸੀਰਤ ਦੇ ਪਾਪਾ ਚਲੇ ਗਏ, ਉਹ ਰੋਟੀ ਨਹੀਂ ਖਾ ਕੇ ਗਏ, ਫਰੂਟ ਲੈ ਗਏ ਆ ਨਾਲ ਤੇ ਰੋਟੀ ਨਹੀਂ ਖਾ ਕੇ ਗਏ, ਭੁੱਖ ਨਹੀਂ ਹੈਗੀ ਕਹਿੰਦੇ ਹਜੇ, ਕਿਉਂਕਿ ਉਹੀ ਟਾਈਮ ਹੈ ਨਾ ਸ਼ਡਿਊਲ ਰੋਟੀ ਦਾ ਦਸ ਸਾਢੇ ਕੁ ਦਸ ਵਜੇ ਆ ਉਹਨਾਂ ਦਾ, ਉਸ ਹਿਸਾਬ ਦੇ ਨਾਲ ਹੀ ਫਿਰ ਉਹਨਾਂ ਨੂੰ ਹਜੇ ਭੁੱਖ ਨਹੀਂ ਸੀਗੀ ਕਿਉਂਕਿ ਹਜੇ ਟਾਈਮ ਥੋੜ੍ਹਾ ਹੋਇਆ ਵਾ, ਸਾਢੇ ਕੁ ਅੱਠ ਦਾ ਟਾਈਮ ਆ, ਤਾਂ ਕਰਕੇ। ਚਲੋ ਜੀ, ਆਟਾ ਆਪਾਂ ਗੁੰਨਤਾ ਤੇ ਮੈਂ ਹੁਣ ਦੇਖਾਂ ਪਹਿਲਾਂ ਸੀਰਤ ਨੂੰ ਅੰਦਰ ਲੈ ਆਵਾਂ। ਅੱਜ ਫੇਰ ਗੰਦੀ ਗੰਦੀ ਜੀ ਹਵਾ ਚੱਲੀ ਜਾਂਦੀ ਆ ਬਾਹਲੀ ਹੋਈ ਜ਼ਿਆਦਾ ਨਾ, ਹਨੇਰੀ ਜੀ ਵਾਂਗੂ ਹੋਇਆ ਪਿਆ, ਸਵਾਹ ਉੱਡੀ ਜਾਂਦੀ ਆ। ਆ ਗਈ ਪੁੱਤ, ਹੁਣ ਚੀਕਾਂ ਮਾਰੀ ਜਾਂਦੀ ਆ। ਮੈਂ ਪਹਿਲਾਂ ਬੁਲਾਉਂਦੀ ਸੀ, ਉਦੋਂ ਆਈ ਨਹੀਂ, ਬਹੁਤ ਮੈਂ ਬੁਲਾਇਆ, ਮੈਂ ਕਿਹਾ ਆ ਜਾ ਅੰਦਰ, ਉਦੋਂ ਆਈ ਨਹੀਂ, ਉਦੋਂ ਪਾਣੀ ਨਾਲ ਹੀ ਖੇਡੀ ਗਈ।
ਤੇ ਨਾ ਸੀਰਤ ਦੇ ਪਾਪਾ ਬਹੁਤ ਜਦੋਂ ਹੱਥ ਧੋਂਦੇ ਆ ਨਾ, ਇੱਧਰ ਉੱਧਰ ਇੰਨੇ ਛਿੱਟੇ ਮਾਰਦੇ ਆ ਤੇ ਬਹੁਤ ਹੀ ਜ਼ਿਆਦਾ ਖਲਾਰਾ ਪਾ ਦਿੰਦੇ ਨੇ। ਤੇ ਮੈਂ ਲੱਗੀ ਹੋਈ ਸੀਗੀ ਹੁਣ ਸਿੰਕ ਏਰੀਆ ਸਾਫ਼ ਕਰਨ, ਥੋੜੀ ਜਿਹੀ ਸਰਫ ਪਾ ਕੇ ਸਾਫ਼ ਹੋ ਜਾਂਦਾ ਵਾ। ਮਿਰਰ ਤਾਂ ਮੈਂ ਕਾਲਜ ਨਾਲ ਸਾਫ਼ ਕਰਤਾ। ਇੱਧਰੋਂ ਸੀਰਤ ਨੀਚੇ ਆ, ਤੁਹਾਨੂੰ ਦਿਖ ਨਹੀਂ ਰਿਹਾ। ਤੇ ਮੈਂ ਕਿਹਾ ਚੱਲ ਵੀ ਇਹਨੂੰ ਵੀ ਸਾਫ਼ ਕਰ ਹੀ ਦੇਈਏ ਹਨਾ, ਥੋੜੀ ਜਿਹੀ ਸਰਫ ਪਾ ਕੇ ਇਹ ਤਾਂ ਸਾਫ਼ ਹੋ ਜਾਂਦਾ ਵਾ। ਪਰ ਇੱਥੋਂ ਪਾਣੀ ਚੱਕਣਾ ਬਹੁਤ ਔਖਾ। ਇੱਧਰ ਆ ਜਾਓ ਪੁੱਤ, ਬਾਥਰੂਮ ਤਾਂ ਸਾਫ਼ ਆ, ਅਸੀਂ ਅੰਦਰਲਾ ਵਾਸ਼ਰੂਮ ਬਹੁਤ ਘੱਟ ਯੂਜ਼ ਕਰਦੇ ਆ। ਇੱਧਰ ਆ ਜਾ ਪੁੱਤ, ਬਾਹਰ ਆ ਜਾ। ਅਸੀਂ ਬਾਹਰਲੇ ਵਾਸ਼ਰੂਮ ਜ਼ਿਆਦਾ ਯੂਜ਼ ਕਰਦੇ ਆ। ਹਾਂ, ਲਓ ਜੀ, ਸਿੰਕ ਏਰੀਆ ਆਪਣਾ ਹੋ ਗਿਆ ਐਨ ਕਲੀਨ ਕਰਤਾ ਮੈਂ, ਤੇ ਹਜੇ ਮੈਂ ਪੋਚਾ ਵਗੈਰਾ ਲਾਉਣਾ ਵਾ। ਓਏ ਨੀਚੇ ਬੈਠਾ ਤੇ ਪੋਚਾ ਪੋਚਾ ਕਰਨਾ ਹਜੇ। ਬਸ ਮੈਂ ਮੋਟਾ ਮੋਟਾ ਕੰਮ ਨਿਬੇੜਿਆ ਹੋਇਆ, ਜਿੱਦਾਂ ਫੁਲਕੇ ਬਣਾ ਲਏ, ਮੈਂ ਆਪਦੇ ਹੀ ਬਣਾਉਣੇ ਸੀ, ਉਹ ਮੈਂ ਬਣਾ ਕੇ ਰੱਖਤੀ। ਫਿਰ ਮੈਂ ਕਿਹਾ ਚੱਲ ਨਹਾ ਕੇ ਫਟਾਫਟ ਖਾ ਲੂੰਗੀ। ਤੇ ਬਸ ਹੁਣ ਸੁੱਕਾ ਕੱਪੜਾ ਤੇ ਗਿੱਲਾ ਕੱਪੜਾ ਸਾਰੀਆਂ ਚੀਜ਼ਾਂ ਤੇ ਮਾਰਨਾ, ਤੇ ਉਸ ਤੋਂ ਬਾਅਦ ਮੈਂ ਪੋਚਾ ਲਾਉਂਗੀ, ਫਿਰ ਅਸੀਂ ਨਹਾਵਾਂਗੇ। ਤੇ ਕੱਪੜੇ ਆਲਰੇਡੀ ਮੇਰੇ ਡਰੇਨ ਕੀਤੇ ਪਏ ਆ, ਉਹ ਸੁੱਕਣੇ ਪਾਉਣ ਵਾਲੇ ਹਜੇ ਰਹਿੰਦੇ ਆ। ਤੇ ਕੰਮ ਥੋੜਾ ਜਿਹਾ ਉਲਝਿਆ ਪਿਆ ਅੱਜ, ਕਰਾਂਗੇ। ਡੀਪ ਕਲੀਨਿੰਗ ਵੀ ਕਰਨੀ ਆ, ਤੇ ਮੈਂ ਦੇਖਦੀ ਆ ਵੀ ਥੋੜੀਆਂ ਜਿਹੀਆਂ ਹਨੇਰੀਆਂ ਹਨਾ ਦਬ ਜਾਣ, ਕਿਉਂਕਿ ਹਜੇ ਹਵਾ ਆਉਣੀਆਂ ਨੇ, ਹਵਾਵਾਂ ਚੱਲਣੀਆਂ ਨੇ। ਮਤਲਬ ਉੱਦਾਂ ਤਾਂ ਕੰਮ ਨਿਬੜ ਗਏ ਤੂੜੀ ਦੇ, ਪਰ ਖੇਤ ਖਾਲੀ ਹੋਣ ਕਰਕੇ ਨਾ ਲੋ ਵਗਦੀ ਆ, ਫਿਰ ਉਹ ਉੱਡ ਉੱਡ ਕੇ ਰੇਤਾ ਹਜੇ ਆਉਂਦਾ ਗਾ। ਫਿਰ ਦੇਖਾਂਗੇ, ਸਾਰੀ ਡੀਪ ਕਲੀਨਿੰਗ ਕਰਾਂਗੇ ਹਨਾ, ਪਰਦੇ ਪੁਰਦੇ ਧੋਵਾਂਗੇ, ਸਾਰਾ ਕੁਛ ਡਸਟਿੰਗ ਕਰਾਂਗੇ ਚੰਗੀ ਤਰ੍ਹਾਂ, ਵਿੰਡੋ ਵਿੰਡੋ ਖੋਲ ਕੇ। ਤੇ ਚਲੋ ਜੀ, ਫਿਲਹਾਲ ਹੁਣ ਮੈਂ ਕਰ ਦਵਾਂ ਇੱਧਰੋਂ ਸੁੱਕਾ ਗਿੱਲਾ ਕੱਪੜਾ ਫੇਰ ਦਵਾਂ ਸਾਰੇ ਕਿਤੇ। ਇਹ ਤਾਂ ਹੋ ਗਿਆ ਸਾਫ਼, ਮਾੜਾ ਜਿਹਾ ਹੱਥ ਫੇਰਨ ਵਾਲੀ ਚੀਜ਼ ਸਾਫ਼ ਹੋ ਜਾਂਦੀ ਹੈ ਹਨਾ।
ਸਿੰਕ ਏਰੀਆ ਕਲੀਨ ਕਰਨ ਤੋਂ ਬਾਅਦ ਇੱਥੇ ਮੈਂ ਲੱਗ ਗਈ ਸੀਗੀ ਗੇਟ ਵਗੈਰਾ ਸਾਫ਼ ਕਰਨ, ਅਤੇ ਕਿਉਂਕਿ ਜਿੰਨਾ ਮਰਜ਼ੀ ਆਪਾਂ ਸਾਫ਼ ਕਰ ਲਈਏ, ਹਲਕੀ ਫੁਲਕੀ ਡਸਟ ਤਾਂ ਆਈ ਜਾਂਦੀ ਹੈ ਅਤੇ ਲੱਕੜਾਂ ਨੂੰ ਤਾਂ ਖਾਸ ਕਰਕੇ ਨਾ ਚਿਪਕ ਜਾਂਦੀ ਆ ਅਤੇ ਉਹ ਫਿਰ ਬਹੁਤ ਬੁਰਾ ਲੱਗਦਾ ਗਾ। ਮਤਲਬ ਮੈਨੂੰ ਤਾਂ ਨਾ ਬਹੁਤ ਹੀ ਜ਼ਿਆਦਾ ਅਲਕਤ ਆਉਣ ਲੱਗ ਜਾਂਦੀ ਆ ਐਂ ਦੇਖ ਕੇ, ਜੇ ਕਿਤੇ ਨਾ ਵੀ ਰੇਤਾ ਮਾੜਾ ਮਾੜਾ ਵੀ ਲੱਗਦਾ, ਮੈਨੂੰ ਤਾਂ ਸਰਕ ਸਰਕ ਹੋਣ ਲੱਗ ਜਾਂਦੀ ਆ। ਮੈਂ ਇਰੀਟੇਟ ਬਹੁਤ ਹੁੰਦੀ ਹਾਂ ਇਹ ਮਿੱਟੀ ਗਰਦੇ ਤੋਂ। ਅਤੇ ਇੱਕ ਇਹ ਹੋ ਜਾਂਦਾ ਕਿ ਮਾੜੇ ਜਿਹੇ ਹੱਥ ਫੇਰਿਆਂ ਨਾਲ ਹੀ ਚੀਜ਼ ਸਾਫ਼ ਹੋ ਜਾਂਦੀ ਆ, ਸੋਹਣੀ ਲੱਗਦੀ ਆ ਅਤੇ ਮਨਿਆਦ ਵੀ ਵਧੀ ਰਹਿੰਦੀ ਆ ਹੈ ਨਾ ਚੀਜ਼ ਦੀ। ਨਹੀਂ ਤਾਂ ਖਰਾਬ ਨੂੰ ਤਾਂ ਜਦੋਂ ਮਰਜ਼ੀ ਕਹਿ ਲਓ ਵੀ ਜਦੋਂ ਆਪਾਂ ਕਲੀਨਿੰਗ ਕਰਨੀ ਛੱਡ ਦਾਂਗੇ ਤਾਂ ਚੀਜ਼ ਨੇ ਖਰਾਬ ਹੋਣਾ ਹੀ ਹੋਣਾ ਵਾ ਹੈ ਨਾ, ਇਹ ਕਲੀਅਰ ਆ।
ਅਤੇ ਬਾਕੀ ਇੱਕ ਗੱਲ ਇਹ ਵੀ ਆ ਹੈ ਨਾ ਕਿ ਮੌਸਮ ਹੁਣ ਇੱਦਾਂ ਦਾ ਗਾ ਕਿ ਜਿੰਨਾ ਮਰਜ਼ੀ ਆਪਾਂ ਸਾਫ਼ ਸਫਾਈਆ ਕਰ ਲਈਏ, ਜਿੰਨਾ ਮਰਜ਼ੀ ਆਪਾਂ ਕਲੀਨਿੰਗ ਕਰ ਲਈਏ ਘਰ ਦੀ, ਅਤੇ ਖਲਾਰਾ ਪਿਆ ਹੀ ਰਹਿੰਦਾ ਗਾ ਉੱਦਾਂ ਦਾ ਉੱਦਾਂ ਹੀ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਪੋਚੇ ਲਾਉਣ ਅਤੇ ਮੇਰੇ ਖਿਆਲ 'ਚ ਮੈਂ ਕਿਚਨ ਵਗੈਰਾ 'ਚ ਪੋਚੇ ਲਾ ਆਈ ਸੀਗੀ, ਹੁਣ ਬੈਡਰੂਮ 'ਚ ਲਾ ਰਹੀ ਸੀਗੀ ਪੋਚੇ। ਅਤੇ ਪਿੱਛੇ ਹਜੇ ਨੈਬੂਲਾਈਜ਼ਰ ਸੀਰਤ ਦਾ ਉੱਦਾਂ ਹੀ ਪਿਆ ਵਾ, ਕਿਉਂਕਿ ਉਹਨੂੰ ਆਪਾਂ ਹਜੇ ਯੂਜ਼ ਕਰ ਰਹੇ ਹਾਂ, ਬਸ ਅੱਜ ਦਾ ਦਿਨ ਹੀ ਯੂਜ਼ ਕਰਨਾ ਗਾ, ਫਿਰ ਇਹਨੂੰ ਵੀ ਆਪਾਂ ਮਤਲਬ ਕਿ ਇੱਥੋਂ ਚੁੱਕ ਦਾਂਗੇ। ਅਤੇ ਪੋਚੇ ਵੀ ਮੈਂ ਲਾਉਂਦਿਆਂ ਲਾਉਂਦਿਆਂ ਨਾ ਪੋਚੇ ਦੇਖੋ ਤੁਸੀਂ, ਮੈਂ ਪਹਿਲਾਂ ਝਾੜੂ ਕੀਤਾ ਸੀਗਾ ਸਾਰਾ, ਫਿਰ ਵੀ ਹਲਕੀ ਹਲਕੀ ਡਸਟ, ਪਤਾ ਨਹੀਂ ਤਾਂ ਸ਼ਾਇਦ ਵੀ ਮੈਂ ਡਸਟਿੰਗ ਕੀਤੀ ਹੈ, ਜਿਵੇਂ ਕਿ ਗਿੱਲਾ ਸੁੱਕਾ ਕੱਪੜਾ ਮਾਰਿਆ ਉਹ ਆ ਗਈ ਹੈ ਨਾ, ਉਹ ਬੂਰ ਜਿਹਾ ਨਾ ਫਲੋਰ 'ਤੇ ਨੀਚੇ ਸੀਗਾ ਅਤੇ ਮੈਂ ਉਹੀ ਦੇਖ ਰਹੀ ਸੀ। ਅਤੇ ਇੱਥੋਂ ਮੈਂ ਦੋ ਵਾਰ ਪੋਚਾ ਕੱਢਿਆ ਸੀਗਾ ਫਿਰ ਬਾਅਦ ਵਿੱਚ, ਕਿਉਂਕਿ ਪਹਿਲਾਂ ਮੈਂ ਹਲਕਾ ਹਲਕਾ ਜਿਹਾ ਪੋਚਾ ਲਾ ਰਹੀ ਹਾਂ, ਤੁਹਾਨੂੰ ਦਿਖ ਹੀ ਰਿਹਾ ਹੋਣਾ ਗਾ, ਜ਼ਿਆਦਾ ਮੈਂ ਦਬਾ ਕੇ ਜੇ ਨਹੀਂ ਲਾ ਰਹੀ। ਮੈਨੂੰ ਇਹ ਸੀਗਾ ਵੀ ਪਹਿਲਾਂ ਮੈਂ ਚਲੋ ਜਿਹੜੀ ਹਲਕੀ ਹਲਕੀ ਮੈਨੂੰ ਲੱਗ ਰਹੀ ਹੈ ਨਾ, ਮਤਲਬ ਕਿ ਲੂਈ ਲੂਈ ਜਿਹੀ ਲੱਗ ਰਹੀ ਸੀਗੀ, ਮੈਂ ਕਿਹਾ ਚਲੋ ਪਹਿਲਾਂ ਇੱਕ ਵਾਰੀ ਉਹ ਸਾਫ਼ ਕਰ ਲੈਂਦੀ ਹਾਂ ਅਤੇ ਉਸ ਤੋਂ ਬਾਅਦ ਫਿਰ ਪਾਣੀ ਸਾਫ਼ ਕਰਕੇ ਦੁਬਾਰਾ ਵੀ ਪੋਚਾ ਖਿੱਚ ਕੇ ਲੈ ਜਾਂਗੇ। ਅਤੇ ਪਰ ਦੇਖੋ ਜੀ, ਜਿੰਨੀ ਮਰਜ਼ੀ ਸਫਾਈਆਂ ਕਰ ਲਈਏ, ਮੈਂ ਤੁਹਾਨੂੰ ਉਹੀ ਕਹਿ ਰਹੀ ਹਾਂ ਬਾਰ ਬਾਰ ਕਿ ਮੌਸਮ ਹੀ ਇਹੋ ਜਿਹਾ ਵਾ ਅਤੇ ਘਰ ਦੇ ਵਿੱਚ ਖਲਾਰਾ ਉਵੇਂ ਹੀ ਪਿਆ ਰਹਿੰਦਾ ਗਾ, ਸਮਝ ਹੀ ਨਹੀਂ ਆਉਂਦੀ ਹੈਗੀ ਵੀ ਕੀ ਕਰੀਏ ਕੀ ਨਾ ਕਰੀਏ। ਕਦੇ ਕਦੇ ਤਾਂ ਇਹ ਹੋ ਜਾਂਦਾ ਜੀ ਵੀ ਛੱਡ ਪਰਾਂ, ਕਰਨੀ ਹੋਈ ਨਹੀਂ ਸਫਾਈ, ਪਰ ਫਿਰ ਆਪਦੇ ਆਪ ਨੂੰ ਮਨ ਨੂੰ ਐਂ ਹੋ ਜਾਂਦਾ ਵੀ ਨਹੀਂ ਹੈ ਨਾ, ਕਿਉਂਕਿ ਜੇ ਘਰ ਸਾਫ਼ ਹੋਊਗਾ ਵਧੀਆ ਲੱਗਦਾ, ਆਪਦਾ ਵੀ ਮਨ ਲੱਗਦਾ ਘਰ ਦੇ ਵਿੱਚ ਹੈ ਨਾ, ਗੰਦੇ ਘਰ ਦੇ ਵਿੱਚ ਤਾਂ ਮਨ ਵੀ ਨਹੀਂ ਲੱਗਦਾ ਹੈਗਾ ਅਤੇ ਆਪਦੇ ਆਪ ਨੂੰ ਅੜਕਤ ਆਉਂਦੀ ਰਹਿੰਦੀ ਹੈ। ਮੈਨੂੰ ਤਾਂ ਬਹੁਤ ਆਉਂਦੀ ਆ ਹੈ ਨਾ, ਹੋਰ ਵੀ ਮੇਰੀਆਂ ਭੈਣਾਂ ਨੂੰ ਬਹੁਤ ਆਉਂਦੀ ਆ ਅੜਕਤ ਇਹ ਚੀਜ਼ ਤੋਂ ਤਾਂ। ਬਾਕੀ ਇਹ ਹੋ ਜਾਂਦਾ ਵਾ ਵੀ ਜਿੰਨਾ ਆਪਾਂ ਹੈ ਨਾ ਬਈ ਘਰ ਨੂੰ ਸਾਫ਼ ਰੱਖਾਂਗੇ ਸੋਹਣਾ ਲੱਗੂਗਾ ਉਨਾ ਹੀ ਹੈ ਨਾ। ਕੋਈ ਆ ਕਰ ਜਾਂਦਾ, ਕੋਈ ਗੈਸਟ ਆ ਜਾਵੇ ਤਾਂ ਉਹਨਾਂ ਨੂੰ ਵੀ ਦੇਖਣ ਨੂੰ ਵਧੀਆ ਲੱਗਦਾ ਗਾ ਘਰ ਦੇ ਵਿੱਚ ਸਫਾਈ ਹੋਈ ਹੋਵੇ ਹੈ ਨਾ, ਬੰਦਾ ਕਹਿੰਦਾ ਗਾ ਵੀ ਹਾਂ ਘਰ ਦੇ ਵਿੱਚ ਸਫਾਈ ਆ, ਸੋਹਣੀ ਲੱਗਦੀ ਹੈ ਚੀਜ਼ ਹੈ ਨਾ। ਅਤੇ ਬਸ ਇਹੀ ਆ, ਬਾਕੀ ਆਪਾਂ ਨੂੰ ਲੇਡੀਜ਼ ਨੂੰ ਹੋਰ ਕੰਮ ਵੀ ਕੀ ਆ ਘਰ ਦੇ ਵਿੱਚ ਹੈ ਨਾ, ਘਰ ਦਾ ਕੰਮ, ਰੋਟੀ ਪਾਣੀ ਬਣਾ ਲਿਆ ਅਤੇ ਸਫਾਈ ਕਰ ਲਈ, ਇਹੀ ਕੰਮ ਆ ਆਪਣੇ।
ਅਤੇ ਬਾਕੀ ਜੋ ਵੀ ਭੈਣ ਭਰਾ ਸਾਡੇ ਚੈਨਲ 'ਤੇ ਵਿਜ਼ਿਟ ਕਰਦੇ ਨੇ, ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ, ਗਿਆਰਾਂ ਪੈਂਤੀ ਹੋ ਗਏ ਅਤੇ ਸੀਰਤ ਸੌਂ ਗਈ ਅਤੇ ਆਪ ਮੈਂ ਹੁਣ ਲੱਗੀ ਹਾਂ ਖਾਣ ਰੋਟੀ ਅਤੇ ਲੱਸੀ ਮੈਂ ਬਣਾ ਕੇ ਰੱਖ ਲਈ। ਅਤੇ ਅੱਜ ਟੂ ਮੱਚ ਲੇਟ, ਕਿ ਅੱਜ ਲੇਟ ਹੀ ਉੱਠੇ ਹਾਂ, ਦੋ ਤਿੰਨ ਦਿਨ ਹੋ ਗਏ ਲੇਟ ਹੀ ਉੱਠਦੇ ਹਾਂ, ਉੱਠਿਆ ਹੀ ਨਹੀਂ ਜਾਂਦਾ ਹੈਗਾ। ਇੱਕ ਤਾਂ ਸੀਰਤ ਨਹੀਂ ਸੌਂਦੀ ਹੈਗੀ ਟਾਈਮ ਨਾਲ, ਖੇਡਦੀ ਰਹਿੰਦੀ ਆ, ਪਹਿਲਾਂ ਸੌਂ ਜਾਂਦੀ ਹੈ ਫਿਰ ਉੱਠ ਕੇ ਖੇਡਣ ਲੱਗ ਜਾਂਦੀ ਆ। ਅਤੇ ਬਸ ਹੁਣ ਮੈਂ ਰੋਟੀ ਖਾਊਂਗੀ, ਫਿਰ ਰੋਟੀ ਖਾ ਕੇ ਥੋੜ੍ਹੀ ਦੇਰ ਪਾਠ ਕਰਕੇ ਅਤੇ ਫਿਰ ਮੈਂ ਰੈਸਟ ਕਰੂੰਗੀ, ਕਿਉਂਕਿ ਅੱਜ ਸਵੇਰੇ ਪਾਠ ਵੀ ਨਹੀਂ ਹੋਇਆ, ਲੇਟ ਹੋ ਗਏ ਆ। ਅਤੇ ਪਾਠ ਕਰਕੇ, ਕਿਉਂਕਿ ਬਾਅਦ ਵਿੱਚ ਨਾ ਫਿਰ ਟਾਈਮ ਨਹੀਂ ਲੱਗਦਾ ਹੈਗਾ ਜਦੋਂ ਸੀਰਤ ਉੱਠੀ ਹੋਵੇ। ਅਤੇ ਚਲੋ ਜੀ ਖਾ ਲਈਏ ਰੋਟੀ ਪਾਣੀ।
ਤੇ ਫਿਰ ਕਰਦੇ ਹਾਂ ਆਪਾਂ ਅੱਗੇ ਬਲੌਗ ਨੂੰ ਕੰਟੀਨਿਊ। ਇੱਧਰ ਹੁਣ ਆਪਣਾ ਸਾਰਾ ਕੰਮ ਖਤਮ ਹੋ ਗਿਆ, ਗੈਸ ਕਾਊਂਟਰ ਵਗੈਰਾ ਮੈਂ ਸਾਫ਼ ਕਰਤਾ। ਤੇ ਆ ਮੈਂ ਲਾਈਨ ਲਗਾ ਕੇ ਰੱਖੀ ਆ ਚੌਕ ਦੀ, ਕਿਉਂਕਿ ਹੁਣ ਨਾ ਭੂਰੀਆਂ ਕੀੜੀਆਂ ਬਹੁਤ ਜ਼ਿਆਦਾ ਤੰਗ ਕਰਦੀਆਂ। ਤੇ ਆਪਾਂ ਆਹ ਟਿੰਡੋ ਲਏ ਸੀਗੇ, ਧੋ ਕੇ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖਤੇ ਆ। ਤੇ ਆਲਮੋਸਟ ਕਿਚਨ ਦਾ ਕੰਮ ਡਨ। ਤਾਂ ਟਾਈਮ ਦੇਖੋ, ਬਾਰਾਂ ਵਜਣ ਚ ਪੰਜ ਮਿੰਟ ਰਹਿ ਗਏ। ਤੇ ਕੱਪੜੇ ਮੇਰੇ ਸਾਰੇ ਧੋ ਕੇ ਬਾਹਰ ਹਜੇ ਸੁੱਕੇ ਨਹੀਂ ਹੈਗੇ, ਕਿਉਂਕਿ ਅੱਜ ਹੋ ਗਏ ਆਪਾਂ ਲੇਟ। ਤੇ ਜੋ ਮਰਜ਼ੀ ਹੋ ਜੇ, ਹੁਣ ਇਹ ਕੰਮ ਕਦੇ ਮੈਂ ਦੁਬਾਰਾ ਨਹੀਂ ਕਰਨਾ ਹੈਗਾ ਵੀ ਇੰਨਾ ਲੇਟ ਮੈਂ ਨਹੀਂ ਉੱਠਣਾ ਹੈਗਾ। ਤੇ ਹਜੇ ਤੱਕ ਕੱਪੜੇ ਨਹੀਂ ਸੁੱਕੇ ਹੈਗੇ, ਸਾਈਡਾਂ ਚੇਂਜ ਕੀਤੀਆਂ ਇਹਨਾਂ ਦੀਆਂ, ਤੇ ਹਜੇ ਲੱਗੂਗਾ ਪੰਦਰਾਂ ਕੁ ਮਿੰਟ ਹੋਰ ਇਹਨਾਂ ਨੂੰ ਸੁੱਕਣ ਨੂੰ। ਤੇ ਦੇਖ ਲਓ ਬਾਰਾਂ ਵਜੇ ਤੱਕ, ਅੱਗੇ ਮੈਂ ਕੱਪੜੇ ਉਤਾਰ ਕੇ ਅੰਦਰ ਰੱਖ ਦਿੰਦੀ ਹਾਂ, ਸਾਂਭਦੇ ਨਹੀਂ ਹੁੰਦੀ ਹਾਂ ਸੁਬਾਹ ਸੁਬਾਹ ਧੋ ਕੇ, ਤੇ ਅੱਜ ਸਾਰੇ ਕੰਮ ਲੇਟ ਹੋ ਗਏ। ਤੇ ਰੋਟੀ ਪਾਣੀ ਵੀ ਮੈਂ ਖਾ ਲਿਆ, ਤੇ ਬਸ ਹੁਣ ਮੈਂ ਪਾਠ ਕਰਨਾ ਵਾ। ਮੈਂ ਥੋੜ੍ਹਾ ਟਾਈਮ ਲਾਉਂਗੀ ਪਾਠ 'ਤੇ, ਤੇ ਫਿਰ ਉਸ ਤੋਂ ਬਾਅਦ ਰੈਸਟ ਕਰੂੰਗੀ। ਜੇ ਸੀਰਤ ਨਾ ਉੱਠੀ ਤਾਂ ਮੈਂ ਵੀ ਰੈਸਟ ਕਰ ਲੂੰਗੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਸੀਰਤ ਨੂੰ ਹੀ ਦੇਖਣਾ, ਫਿਰ ਤਾਂ ਉਹਨੇ ਕਿਹੜੀ ਰੈਸਟ ਕਰਨ ਦੇਣੀ ਆ, ਹੈ ਨਾ। ਤੇ ਐਂ ਇਕੱਲਿਆਂ ਨੂੰ ਬਹੁਤ ਔਖਾ ਹੋ ਜਾਂਦਾ ਕਈ ਵਾਰੀ। ਤੇ ਪਰ ਲੇਟ ਨਹੀਂ ਮੈਂ ਉੱਠਣਾ ਹੁਣ। ਆਹ ਅੱਜ ਹੁਣ ਮੈਂ ਜਦੋਂ ਲੇਟ ਕੰਮ ਹੋਏ ਆ ਤੇ ਧੁੱਪੇ ਮੇਰਾ ਫੇਸ ਇੰਨਾ ਮੱਚ ਰਿਹਾ ਸੀਗਾ, ਹਾਏ ਹਾਏ ਬੁਰਾ ਹਾਲ ਸੀ ਕੱਪੜੇ ਸੁੱਕਣੇ ਪਾਉਣ ਵੇਲੇ, ਤੇ ਹੁਣ ਲਾਉਣ ਵੇਲੇ ਤਾਂ ਇੱਥੋਂ ਵੀ ਮੈਨੂੰ ਆਏ ਹੋਇਆ ਜਾਂਦਾ ਤੇ ਧੁੱਪੇ, ਹਾਏ ਹਾਏ ਧੁੱਪ ਬਹੁਤ ਤੇਜ਼ ਆ। ਤੇ ਚਲੋ ਜੀ, ਮੈਂ ਕਰ ਲਵਾਂ ਹੁਣ ਪਾਠ, ਤੇ ਸੀਰਤ ਨੂੰ ਵੀ ਦੇਖਣਾ ਤੇ ਉੱਠੀ ਨਾ ਜਾਵੇ।
ਉਹ ਦੇਖੋ, ਮੇਰਾ ਨਾ ਪਾਣੀ ਭਰ ਕੇ ਰੱਖਿਆ ਹੋਇਆ ਵਾ ਤੇ ਛੋਟੀ ਜਿਹੀ ਚਿੜੀ ਪਾਣੀ ਪੀ ਜਾਂਦੀ ਆ। ਤੇ ਉਹ ਦੇਖੋ, ਉਹ ਦੇਖੋ ਬੈਠੀ। ਮੈਂ ਸੁਬਾਹ ਸ਼ਾਮ ਪਾਣੀ ਚੇਂਜ ਕਰ ਦਿੰਦੀ ਹੁੰਦੀ ਆ। ਤੇ ਗਰਮੀ ਆ, ਸਾਰਿਆਂ ਨੂੰ ਰਿਕੁਐਸਟ ਆ, ਪਾਣੀ ਜ਼ਰੂਰ ਰੱਖਿਆ ਕਰੋ ਚਿੜੀਆਂ ਨੂੰ, ਹਨਾ। ਉਹ ਬੈਠੀ ਪੀ ਜਾਂਦੀ ਆ ਉੱਥੇ। ਬਹੁਤ ਚਿੜੀਆਂ ਪਾਣੀ ਪੀਂਦੀਆਂ ਨੇ ਜਿਹੜਾ ਮੈਂ ਭਰ ਕੇ ਰੱਖਦੀ ਆ ਨਾ ਫਿਰ। ਲਓ ਜੀ, ਚਾਹ ਬਣ ਗਈ ਆਪਣੀ। ਸ਼ਾਮ ਦਾ ਟਾਈਮ ਆ ਸਾਢੇ ਚਾਰ ਦਾ। ਤੇ ਸੀਰਤ ਨੇ ਅੱਜ ਦੁਪਹਿਰੇ ਕੋਈ ਰੈਸਟ ਨਹੀਂ ਕੀਤੀ, ਸਾਰਾ ਦੁਪਹਿਰਾ ਨੇ ਮੈਨੂੰ ਜਗਾ ਕੇ ਰੱਖਿਆ, ਤਿੰਨ ਵਜੇ ਸੁੱਤੀ ਸੀ ਤੇ ਹੁਣ ਫਿਰ ਬੈਠੀ ਹੈ। ਕੈਂ ਹਾਂ, ਚੱਕਦੀ ਹਾਂ ਇੱਕ ਮਿੰਟ। ਚਲੋ ਜੀ, ਚਾਹ ਪੀ ਲਈਏ ਪਹਿਲਾਂ ਤਾਂ। ਲਓ ਜੀ, ਤੜਕਾ ਆਪਾਂ ਲਾਤਾ ਆਪਣੀ ਟਿੰਡੋ ਨੂੰ, ਤੇ ਇਹ ਹੁਣ ਰਿੱਝੀ ਜਾਊਗੀ। ਤੇ ਇੱਥੇ ਮੈਂ ਝਾੜੂ ਝੂੜੂ ਲਾਤਾ ਤੇ ਕੱਪੜੇ ਤੈਅ ਕਰਨ ਵਾਲੇ ਹਜੇ ਪਏ ਨੇ। ਤੇ ਮੈਂ ਇਹਨਾਂ ਨੂੰ ਪਿਓ ਧੀ ਨੂੰ ਬਣਾ ਕੇ ਦਿੱਤਾ ਸੀ ਨਿੰਬੂ ਪਾਣੀ, ਲੱਗੇ ਹੋਏ ਆ ਪੀਣ। ਹਜੇ ਤਾਂ ਧੀ ਪੀਂਦੀ ਹੈ, ਮੈਨੂੰ ਲੱਗਦਾ ਪਿਓ ਨੇ ਪੀਣਾ ਹਜੇ, ਡੋਲਿਆ ਵੀ ਹੋਇਆ।
ਹਾਂ, ਡੋਲ ਪੀਤਾ ਸੀ।
ਦੋ ਦੋ ਫੋਨ ਦੇਖਦੀ ਆ, ਦੋ ਦੋ। ਸੀਰਤ ਨਹਾ ਕੇ ਆਉਣਾ ਪੁੱਤ ਹੁਣ, ਚੰਗਾ? ਪੰਜ ਮਿੰਟ ਤੱਕ, ਪੰਜ ਮਿੰਟ ਤੱਕ ਬਸ ਮੈਂ ਮਾੜੀ ਜਿਹੀ ਸਬਜ਼ੀ ਦਾ ਉਹ ਕਰ ਦਵਾਂ।
ਨਹੀਂ ਕਰਨੀ ਉੱਤੇ ਨਹੀਂ ਕਰਨੀ ਹੈ? ਨਹੀਂ ਕਰਨੀ, ਨਹੀਂ। ਇੱਕ ਬੰਦ ਕਰ ਦਿੰਨੇ ਆਪਾਂ। ਹਾਂ, ਤੇ ਪਾਣੀ ਪੀ
ਪੀ ਲਓ, ਪੀ ਲਓ ਫਟਾਫਟ। ਤੇ ਲੈ ਮੈਨੂੰ ਵੀ ਦੇ ਦਿਓ ਘੁੱਟ। ਤੇ ਆਪਾਂ ਬਣਾਇਆ ਸੀ ਨਿੰਬੂ ਪਾਣੀ, ਹੁਣ ਸ਼ਾਮ ਨੂੰ ਚਾਹ ਪੀਣ ਨੂੰ ਤਾਂ ਨਹੀਂ ਜੀ ਕੀਤਾ, ਮੈਂ ਇਹਨਾਂ ਨੂੰ ਨਿੰਬੂ ਪਾਣੀ ਬਣਾ ਕੇ ਦਿੱਤਾ।
ਮੈਂ ਥੋੜਾ ਪੀ ਲਵਾਂ।
ਔਰ ਗਰਮੀ ਬਹੁਤ ਆ ਤੇ ਆਪਣੇ ਘਰ ਦੇ ਨਿੰਬੂ ਆ, ਬਾਜ਼ਾਰ 'ਚ ਤਾਂ ਨਿੰਬੂ ਵੀ ਸੌ ਰੁਪਏ ਦੇ ਉੱਤੇ ਹੋਇਆ ਪਿਆ। ਗਰਮੀ ਇੰਨੀ ਹੋ ਗਈ ਹੈ ਨਾ, ਮਹਿੰਗੇ ਹੋ ਗਏ ਨਿੰਬੂ।
ਇੰਨੇ ਮਹਿੰਗਾ ਵਾ?
ਹੋਰ ਸੌ ਰੁਪਏ ਤੋਂ ਉੱਪਰ ਆ। ਸਵੇਰੇ ਪੁੱਛਿਆ ਸੀ ਮੈਂ ਅੰਕਲ ਜੀ ਨੂੰ, ਮੈਂ ਕਿਹਾ ਨਿੰਬੂ ਕੀ ਰੇਟ ਆ? ਕਹਿੰਦਾ ਭਾਈ ਸੌ ਤੋਂ ਉੱਪਰ ਆ। ਲੋ ਇੱਕ ਸੌ ਵੀਹ ਰੁਪਏ ਕਿਹਾ ਉਹਨੇ। ਆਹ ਜਿਹੜਾ ਹੁਣ ਲੰਘਿਆ ਇਹ ਸੌ ਰੁਪਏ ਦਿੰਦਾ ਨਿੰਬੂ। ਅੰਬ ਵੀ ਇੱਕ ਸੌ ਵੀਹ ਰੁਪਏ ਦਿੰਦਾ ਸੀ ਉਹ, ਇਹ ਸੌ ਰੁਪਏ ਦਿੰਦਾ, ਪਰ ਇਹਦਾ ਇਹਦੀ ਸਬਜ਼ੀ ਖਰਾਬ ਜਿਹੀ ਹੁੰਦੀ ਜਿਹੜਾ ਹੁਣ ਬੋਲਦਾ ਬਾਜ਼ਾਰ 'ਚ।
ਬਾਜ਼ਾਰ ਨੇ ਸੌ ਸੀ ਹਮ।
ਇਹ ਫਿਰ ਉਹੀ ਆਉਣ ਜਾਣ ਦਾ ਕੱਢਦੇ ਆ ਟੈਂਪੂਆਂ 'ਚ ਕਿਰਾਇਆ ਵੀਹ ਵੀਹ ਰੁਪਏ ਤਾਂ ਐਂ ਕੱਢੀ ਜਾਂਦੇ ਨੇ। ਵਧੀਆ ਬਣਿਆ।
ਹਾਂ, ਸਵਾਦ ਆ।
ਚਲੋ ਪੀਓ, ਕਰੋ ਇੰਜੋਏ। ਆਏ ਆ ਦੇਖ ਲਓ ਜੀ,
ਹਲੋ ਡੋਡੋ ਚੀਤ ਰੋਈ ਜਾਂਦਾ ਦੋ ਦੋ, ਚੀਤ ਰੋਈ ਜਾਂਦਾ ਦੋ ਦੋ,
ਰੋਈ ਜਾਂਦਾ ਵਾ। ਤੇ ਸੀਰਤ ਦੇ ਪਾਪਾ ਵੀ ਆ ਗਏ ਸੀਗੇ ਹਨਾ, ਬਹੁਤ ਟਾਈਮ ਦੇ ਆਏ ਆ, ਸੱਚ ਮੈਂ ਦਿਖਾਤਾ ਸੀ।
ਚੀਤ ਰੋਈ ਜਾਂਦਾ ਦੋ ਦੋ।
ਤੇ ਆਪਾਂ ਆਟਾ ਵੀ ਗੁੰਨ ਕੇ ਰੱਖਤਾ, ਦੁੱਧ ਆਪਾਂ ਬੋਇਲ ਰੱਖਿਆ ਹੋਇਆ, ਸਬਜ਼ੀ ਆਪਣੀ ਬਣ ਗਈ ਆ।
ਇਹਦਾ ਬਾਹਰ ਦੀਦੀ ਆ ਗਏ, ਦੀਦੀ ਆ ਗਏ ਬਾਹਰ।
ਪੌਣੇ ਸੱਤ ਦਾ ਟਾਈਮ ਆ। ਵਿੱਚ ਨੂਰ ਹੋਣੀ ਆ ਗਏ ਸੀ, ਨੰਨੇ ਲੈਣ ਆਈ ਸੀਗੀ ਸੀਰਤ ਨੂੰ। ਤੇ ਚਲੋ ਜੀ, ਬਾਕੀ ਹੁਣ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਕੱਲ ਨੂੰ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੇ ਫੇਸ ਤੇ ਮੇਰੇ ਟਾਈਟ ਦੇ ਟਾਈਟਨੈਸ ਦੇਖੋ ਕਿੰਨੀ ਆ ਨਾ, ਦੇਖ ਥੱਕਿਆ ਥੱਕਿਆ ਫੇਸ ਆ।
ਉਹ ਰਾਤ ਫਿਰ ਉਹ ਸੀਟ ਤੇ ਗਿਆ ਨਹੀਂ ਨਾ।
ਹਾਂ, ਦਿਨੇ ਵੀ ਨਹੀਂ ਰੈਸਟ ਹੋਈ, ਦਿਨੇ ਵੀ ਨਹੀਂ ਸੁੱਤੀ ਉਹ, ਵੀ ਦਿਨੇ ਸੌਂ ਗਈ ਹੋਊਗੀ ਨਾ।
ਹਾਂ, ਨਹੀਂ ਆ ਸੁੱਤੀ।
ਤੇ ਚਲੋ ਰੁੱਕ ਕੇ ਰੋਟੀ ਰੋਟੀ ਬਣਾਵਾਂਗੇ, ਸਬਜ਼ੀ ਵਗੈਰਾ ਆਪਣੀ ਸਾਰੀ ਡਨ ਹੋ ਗਈ ਆ। ਤੇ ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਤੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਓਕੇ ਜੀ, bye bye, take care, bye bye.